ਪੈਸੇ ਬਰਬਾਦ, ਤੁਹਾਨੂੰ ਸੀ ਮਰਦਾਨਾ ਕਮਜ਼ੋਰੀ, ਨੁਸਖੇ, ਭਸਮਾਂ, ਜੜੀ ਬੂਟੀਆਂ, ਪਿਸਤੀਆਂ, ਪਤਾ ਨਹੀਂ ਕੀ ਕੀ ਖਾ ਕੇ ਦੇਖ ਲਿਆ, ਕਾੜੇ, ਕੈਪਸੂਲ, ਫਰਕ ਨਹੀਂ ਪਿਆ। ਦੋਸਤੋ, ਤੁਸੀਂ ਦੱਸੀਆਂ ਗੱਲਾਂ ਦੇ ਨਾਲ, ਮੇਰੇ ਦੱਸੇ ਹੋਏ ਟਿਪਸਾਂ ਦੇ ਨਾਲ ਤੁਸੀਂ ਆਪਣਾ ਟਾਈਮ ਹੈ ਜਿਹੜਾ ਉਹ ਵਧਾ ਸਕਦੇ ਹੋ। ਕੋਈ ਤੁਹਾਨੂੰ ਜੜੀ ਬੂਟੀ, ਕੋਈ ਭਸਮ, ਕੋਈ ਕੁਛ ਖਾਣ ਦੀ ਲੋੜ ਨਹੀਂ। ਸਿਰਫ ਤੁਹਾਡੇ ਘਰ ਦੇ ਵਿੱਚ ਜਿਹੜੀਆਂ ਚੀਜ਼ਾਂ ਨੇ, ਮੈਂ ਉਹ ਤੁਹਾਨੂੰ ਦੱਸੂੰਗਾ ਵੀ ਤੁਸੀਂ ਉਹ ਖਾਣੀਆਂ ਨੇ, ਉਹਦੇ ਨਾਲ ਤੁਹਾਡੀ ਮਰਦਾਨਾ ਕਮਜ਼ੋਰੀ ਹੈ, ਧਾਤ ਹੈ, ਸੁਪਨ ਦੋਸ਼ ਹੈ, ਟਾਈਮਿੰਗ ਦੇ ਵਿੱਚ ਪ੍ਰੋਬਲਮ ਹੈ, ਢਿੱਲਾਪਣ ਹੈ, ਸ਼ੁਕਰਾਣੂਆਂ ਦੇ ਵਿੱਚ ਕਮੀ ਹੈ, ਤੇ ਉਹ ਬਿਲਕੁਲ ਦੂਰ ਹੋ ਜੂ। ਬਿਨਾਂ ਦਵਾਈ ਤੋਂ ਵੀ ਤੁਸੀਂ ਠੀਕ ਹੋ ਸਕਦੇ ਹੋ। ਇਹਦੇ ਲਈ ਬਹੁਤ ਸਾਰੀਆਂ ਟਿਪਸ ਹੁੰਦੇ ਨੇ, ਤੁਸੀਂ ਟਿਪਸ ਵੀ ਅਪਣਾ ਸਕਦੇ ਹੋ ਤੇ ਉਹ ਸਾਰੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਦੂੰਗਾ ਵੀ ਕਿਹੜੇ ਟਾਈਮ ਸੈਕਸ ਕਰਨਾ ਚਾਹੀਦਾ, ਕਿਹੜੇ ਦੱਸ ਦੂੰਗਾ ਤੁਹਾਨੂੰ ਕਿਹੜੇ ਟਾਈਮ ਸਾਨੂੰ ਕਾਰਵਾਈ ਨਹੀਂ ਕਰਨੀ ਚਾਹੀਦੀ, ਕਦੋਂ ਸਾਨੂੰ ਕਾਰਵਾਈ ਕਰਨੀ ਚਾਹੀਦੀ ਹੈ, ਕਿੰਨੇ ਦਿਨਾਂ ਬਾਅਦ ਕਰਨੀ ਚਾਹੀਦੀ ਹੈ, ਉਹਨਾਂ ਦੇ ਵਿੱਚ ਕਿਹੜੀਆਂ-ਕਿਹੜੀਆਂ ਪੋਜੀਸ਼ਨਾਂ ਹੁੰਦੀਆਂ ਨੇ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਹੈ ਜਿਹੜਾ ਸਾਨੂੰ ਰੱਖਣਾ ਚਾਹੀਦਾ, ਤੇ ਬਿਨਾਂ ਦਵਾਈ ਖਾਧੇ ਤੋਂ ਤੁਸੀਂ ਆਪਣੀ ਟਾਈਮਿੰਗ, ਆਪਣਾ ਸਾਰਾ ਕੁਝ, ਮਤਲਬ ਜੋ ਵੀ ਤੁਹਾਨੂੰ ਮਰਦਾਨਾ ਕਮਜ਼ੋਰੀ ਦੇ ਨਾਲ ਰਿਲੇਟਡ ਪ੍ਰੋਬਲਮ ਹੈ, ਉਹ ਠੀਕ ਕਰ ਸਕਦੇ ਹੋ। ਜੇ ਤੁਸੀਂ ਜੜੀ ਬੂਟੀਆਂ, ਭਸਮਾਂ ਜਾਂ ਦਵਾਈਆਂ ਖਾ ਕੇ ਹੰਭ ਚੁੱਕੇ ਹੋ, ਥੱਕ ਚੁੱਕੇ ਹੋ, ਇੱਕ ਵਾਰ ਤੁਸੀਂ ਮੇਰੀ ਗੱਲ ਸੁਣ ਲਿਓ, ਕਿਉਂਕਿ ਇਹ ਗੱਲ ਮੈਂ ਪ੍ਰੋਪਰ ਤੁਹਾਨੂੰ ਖੁੱਲ੍ਹ ਕੇ ਵੀਡੀਓ 'ਚ ਨਹੀਂ ਦੱਸ ਸਕਦਾ, ਕਿਉਂਕਿ ਇਹ ਵੀਡੀਓ ਨੂੰ ਬੱਚੇ ਵੀ ਦੇਖਦੇ ਆ, ਨੌਜਵਾਨ ਵੀ ਦੇਖਦੇ ਆ, ਕੁੜੀਆਂ ਵੀ ਦੇਖਦੇ ਆ, ਹਰ ਇੱਕ ਦੀ ਪਰਸਨਲ ਗੱਲ ਹੁੰਦੀ ਆ। ਤੁਸੀਂ ਮੈਨੂੰ ਦੱਸ ਸਕਦੇ ਹੋ, ਉਹਦੇ ਮੁਤਾਬਕ ਤੁਹਾਨੂੰ ਮੈਂ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਘਰੇ ਆਪਣੇ ਹੁੰਦੀਆਂ ਨੇ ਜਾਂ ਤੁਹਾਨੂੰ ਆਲੇ ਦੁਆਲਿਓਂ ਮਿਲ ਜਾਣਗੀਆਂ, ਉਹ ਚੀਜ਼ਾਂ ਖਾ ਕੇ ਜਾਂ ਟਿਪਸ ਦੱਸ ਕੇ, ਤਕਨੀਕਾਂ ਦੱਸ ਕੇ ਤੁਸੀਂ ਆਪਣੇ ਮਰਦਾਨਾ ਕਮਜ਼ੋਰੀ ਨੂੰ ਠੀਕ ਕਰ ਸਕਦੇ ਹੋ ਤੇ ਜਿੰਨਾ ਉਹਨੂੰ ਵਧਾਉਣਾ ਓਨਾ ਤੁਸੀਂ ਵਧਾ ਸਕਦੇ ਹੋ। ਤੁਸੀਂ ਆਪਣੀ ਲਾਈਫ ਦੇ ਵਿੱਚ ਹੈਪੀ ਰਹਿ ਸਕਦੇ ਹੋ। Thank you, ਧੰਨਵਾਦ।